ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਗੈਂਗਸਟਰਸ ਦੇ ਡਰੱਗ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਉਹਨਾਂ ਦੇ ਡਾਇਰੈਕਸ਼ਨਸ ਦੇ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਇਹ ਕਾਮਯਾਬੀ ਮਿਲੀ ਹੈ ਜਿੱਥੇ ਸੀਕ੍ਰੇਟ ਡਰੱਗ ਰਨਿੰਗ ਰੈਕਟ ਯੂ نو ਆਪਾਂ ਕਹਿ ਸਕਦੇ ਹਾਂ ਬਸਟ ਕੀਤਾ 7 ਅਕਿਊਜ਼ ਫੜੇ ਨੇ ਔਰ 11 ਵੈਪਨ ਫੜੇ ਗਏ ਨੇ 10 ਪਿਸਟਲ ਨੇ 0.32 ਬੋਰ ਦੇ ਔਰ ਇੱਕ ਡਬਲ ਬੈਰਲ 12 ਬੋਰਡ ਹਨ ਇਹਦੇ ਚ ਜਿਹੜੇ 7 ਕਯੂਜ਼ ਫੜੇ ਗਏ ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਹੈ ਉਹਦੇ ਚ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਇਹਦੇ ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ ਉਹ ਉਹਦਾ ਨਾਮ ਹੈ ਰਿਤਿਕ ਰੈਲੀ ਔਰ ਇੱਕ ਕੋਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ ਉਹ ਜੇਲ੍ਹ ਚ ਲੌਜਡ ਹੈ ਉਹ ਦੋਨੇ ਜਣੇ ਔਰ ਇੱਕ ਯੂ ਐਸ ਬੇਸਡ ਔਰ ਫਿਗਰ ਹੋਇਆ ਬੰਦਾ ਉਹਦਾ ਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ ਉਹ ਸੀ ਇਹ ਸਾਰੀ ਨੂੰ ਡਵੈਲਪ ਕੀਤਾ ਸਾਡੇ CIA 1 ਤੇ CIA 2 ਦੀਆਂ ਟੀਮਾਂ ਨੇ ਮਿਸਟਰ ਹਰਪ੍ਰੀਤ ਮੰਡੇ ਡੀसीपी ਸਾਹਿਬ ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ ਪੁਰਾਣੇ ਟਾਈਮ ਤੋਂ ਵੀ ਚੱਲ ਰਿਹਾ ਸੀ ਉਦੋਂ ਦਲਬਾਖ ਸਿੰਘ ਵੀ ਹੁੰਦੇ ਸੀ ਇੱਥੇ CIA 2 ਚ ਤੇ ਉਹਨਾਂ ਦੀ ਸਾਰੀ ਟੀਮ ਨੇ ਰਾਜੇਸ਼ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ ਸਾਡੇ ਨਵੇਂ ਡੀਸੀਪੀ ਸਿਟੀ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਇਹ Madhya Pradesh ਤੋਂ weapon ਲੈ ਕੇ ਆਉਂਦੇ ਸੀ ਡਾਇਰੈਕਟ ਡਾਇਰੈਕਸ਼ਨਸ ਹੁੰਦੀਆਂ ਸੀ ਬਰੋਂ ਆਸਟ੍ਰੇਲੀਆ ਤੋਂ ਤੇ US ਤੋਂ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸਿਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ weapon ਨੂੰ ਰੱਖ ਕੇ ਆਓ ਔਰ ਉਤੋਂ ਕੌਣ ਕਲੈਕਟ ਕਰਦਾ ਸੀ ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਅਪਰੋਬ ਦੀ ਲੋੜ ਹੈ ਜੋ ਅਸੀਂ ਕੀਤੀ ਜਾ ਰਹੀ ਹੈ ਸਪੈਸ਼ਲ ਟੀਮਾਂ ਲਾਈਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਨਾਲ ਆਉਣ ਵਾਲੇ ਸਮੇਂ 'ਚ ਤੁਹਾਡਾ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ ਔਰ ਇਹਦੇ 'ਚ ਇਹ ਫਿਗਰ ਹੋਇਆ ਕਿ ਔਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ ਉਹ ਆ ਕੇ ਉਥੋਂ ਕਲੈਕਟ ਕਰਦੇ ਰਹੇ ਨੇ ਤੇ ਜਿਹੜਾ ਇਲੀਗਲ ਵੈਪਨਸ ਦੀ ਅਮਦਰਫਤਾ ਉਹਦੇ 'ਚ ਮੈਨੂੰ ਬੜੀ ਵੱਡੀ ਸਕਸੈਸ ਮੰਨਦਾ ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ ਉਹਦੇ 'ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਰਹੇ ਸੋ ਇਹ ਜਿਹੜੀ ਅ ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ ਜੇਲ ਨੈੱਟਵਰਕ ਆ ਗਿਆ ਆਸਟ੍ਰੇਲੀਅਨ ਨੈੱਟਵਰਕ ਆ ਗਿਆ ਯੂ ਐਸ ਬੇਸਡ ਨੈੱਟਵਰਕ ਆ ਗਿਆ ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸ ਟੂ ਐ ਮੋਡਿਊਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਤੁਹਾਨੂੰ ਮੈਂ ਸ਼ੇਅਰ ਕਰ ਦਿੰਨਾ ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ ਇਹ ਹੈਗੇ ਨੇ ਉਥੋਂ ਦੇ ਗੁਰੂਕੀਵਡਾਲੀ ਛਾਟਾ ਦੇ ਉਮਰਾਂ ਇਹਨਾਂ ਦੀ ਛੋਟੀਆਂ 19 ਤੇ 21 ਸਾਲ ਦੇ ਆ ਕਨਾਲ ਮਹਾਜਨ ਇੱਕ ਪ੍ਰਾਣਾ ਕ੍ਰਿਮਿਨਲ ਲਾਜਰ ਦੇਲਚ ਬੰਦਾ ਅਮਰਸਰ ਰਿਕਿਟ ਰੈਲੀ ਆਸਟ੍ਰੇਲੀਆ ਬੇਸ ਬੰਦਾ ਹੈਗਾ ਕਰਨਦੀਪ ਦੇ ਖਿਲਾਫ ਇੱਕ ਮਕਦਮਾ ਦਰਜ ਹੈ ਕਨਾਲ ਮਹਾਜਨ ਦੇ ਖਿਲਾਫ ਪੰਜ ਮਕਦਮੇ ਦਰਜ ਨੇ ਉਸ 307 ਵੀ ਹੈ ਅਟੈਂਪਟ ਟੂ ਮਰਡਰ 365 384 ਫਰੋਤੀਆਂ ਇੱਕ ਕਿਡਨੈਪਿੰਗ ਸਨੇਚਿੰਗ ਦਾ ਇਨਸੋਸਾਤ ਦੇ ਨਾਲ 336 ਫਾਇਰਿੰਗ ਵਾਰਾ ਕੀਤੀ ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਨ ਹੀ ਐ ਇਹ ਵੀ ਤਕਰੀਬਨ 24 ਸਾਲ ਦਾ ਹੈਗਾ ਲੜਕਾ ਪਿੱਛੋ ਰਹਿਣ ਵਾਲਾ ਪਿੰਡ ਬਹਿਲਾ ਸਿਟੀ ਤਰਨਤਾਰਨ ਦਾ ਦੀਪਕ ਕੁਮਾਰ ਦੀਪੂ ਹੈ ਇਹ 24 ਸਾਲ ਦਾ ਹੈ ਔਰ ਸੰਦੀਪ ਏਲੀਅਸ ਕਾਕਾ ਹੈ ਇਹ ਵੀ ਤਕਰੀਬਨ 26 ਸਾਲ ਦਾ ਹੈਗਾ ਨਰਿੰਦਰ ਸੋਨੂ ਹੈ 30 ਸਾਲ ਦਾ ਔਰ ਜਿਹੜੇ ਉਹ ਐਨਡੀਪੀਐਸ ਦੇ ਪਰਚੇ ਦਰਜ ਨੇ ਗੋਵਿੰਦਵਾਲ ਸਾਹਿਬ ਦੇ ਵਿੱਚ ਸੋ ਜਿਹੜੀ ਗੱਲ ਇਹਦੇ ਸਾਹਮਣੇ ਆਉਂਦੀ ਹੈ ਕਿ ਪੁਰਾਣੇ ਕ੍ਰਿਮੀਨਲ ਜਿਹੜੇ ਆ ਔਰ ਜੇਲ੍ਹ ਚ ਬੈਠ ਕੇ ਆਪਣਾ ਨੈਟਵਰਕ ਚਲਾਉਂਦੇ ਰਹਿੰਦੇ ਔਰ ਆਊਟ ਆਫ ਇੰਡੀਆ ਜਿਹੜੇ ਸਾਡੇ ਲੋਕ ਇੱਥੋਂ ਬਾਹਰੋਂ ਗਏ ਹੋਏ ਇਹਨਾਂ ਦੇ ਪੁਰਾਣੇ ਕਨੈਕਸ਼ਨਸ ਨੇ ਉਹ ਕਿਸੇ ਨਾ ਕਿਸੇ ਅ ਲੋਕਲ ਕ੍ਰਿਮੀਨਲ ਨਾਲ ਇਨ ਟੱਚ ਹੋ ਕੇ ਉਹਨਾਂ ਨੂੰ ਡਾਇਰੈਕਸ਼ਨ ਦੇ ਕੇ ਸਾਰਾ ਕੰਮ ਕਰਾ ਰਹੇ ਆ ਤੋ ਇਹਦਾ ਸਾਰਾ ਇਹਦਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਐਂਗਲ ਆ ਉਹ ਵੀ ਆਪਾਂ ਸਾਰਾ ਬੜੇ ਦੇਖ ਰਹੇ ਹਾਂ ਕਿ ਕਿੱਦਾਂ ਐਸੇ ਕਿੱਥੋਂ ਆਉਂਦੇ ਸੀ ਬਾਹਰਲੇ ਬੰਦਿਆਂ ਨੂੰ ਉਹ ਕੀ ਰੋਲ ਸੀਗਾ ਉਹ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਨਗੇ ਅਜੇ ਇਸ ਸਟੇਜ ਦੇ ਉੱਤੇ ਇਨਵੈਸਟੀਗੇਸ਼ਨ ਦਾ ਬੜਾ ਸੈਂਸਿਟਿਵ ਪਾਰਟ ਹੈ ਤੋ ਇਹਨੂੰ ਤੁਹਾਡਾ ਇਹ ਜਿਹੜੇ ਰੋਲ ਵਰਨੀ ਇਹਨਾਂ ਨੂੰ ਮਿਲਦੀਆਂ ਕਿੱਥੋਂ ਸੀ ਤੇ ਆ ਜ਼ਿਆਦਾਤਰ ਕਿਹੜਾ ਸ਼ਹਿਰ ਇਹਨਾਂ ਜਿਆਦਾ ਰੱਖਿਆ ਤੇ ਵੀ ਇੱਥੇ ਸਪਾਈ ਦੇ ਰਹੀ ਹੁੰਦੀ ਹੈ ਦੇਖੋ ਸ਼ਹਿਰ ਦੀ ਨਹੀਂ ਗੱਲ ਦੱਸ ਅਜੇ ਪਤਾ ਲੱਗ ਸਕੀ ਜੀ ਇਹਨਾਂ ਨੂੰ ਹੈਂਡਲਰ ਜਿਹੜੇ ਬਾਹਰ ਬੈਠੇ ਆ ਚਾਹੇ ਆਸ ਬੰਦਾ ਚਾਹੇ ਕੋਨਾਲ ਮਹਾਜਨ ਇਹ ਤੋਂ ਅਸੀਂ ਪੁੱਛ ਵਿੱਚ ਕਰ ਰਹੇ ਆ ਉਹ ਅਜੇ ਮੈਂ ਤਾਂ ਤੁਹਾਡਾ ਨਾ ਰਿਵੀਲ ਨਹੀਂ ਕਰ ਰਹੇ ਆ ਡਿਸਟ੍ਰਿਕਟ ਦੇ ਫਿਰ ਬੰਦੇ ਅਲਰਟ ਹੋ ਜਾਂਦੇ ਦੂਜੇ ਉਹ ਅਸੀਂ ਅੱਗੇ ਫੜਨਾ ਚਾਹੁੰਦੇ ਆ ਕਿ ਰੈਸੀ ਇਹਨਾਂ ਦੇ ਰੈਸੀਪੀਐਂਟ ਕੌਣ ਸੀਗੇ ਕਿ ਉਹ ਕੌਣ ਰਿਸਿਵਰ ਸੀ ਜਾਂ ਜਿਨ੍ਹਾਂ ਨੇ ਖਰੀਦਣੇ ਸੀ ਜਾਂ ਲੈਣੇ ਸੀਗੇ

ਯੂਐਸਐਸਟੀ ਦੋ ਜਿਹੜੇ ਕ੍ਰਿਮੀਨਲ ਫਰੇਅ ਗਿਆ ਸੀ ਕਿ ਇਹਨਾਂ ਦਾ ਕਲੈਕਸ਼ਨ ਉਹਨਾਂ ਦੇ ਨਾਲ ਹੈ ਨਹੀਂ ਉਹ ਨਹੀਂ ਕੋਈ ਅਜੇ ਤੱਕ ਆਇਆ ਜੀ ਉਹ ਅਸੀਂ ਯੂਐਸ ਵਾਲੇ ਬੰਦੇ ਦੀ ਆਇਡੈਂਟੀਟੀ ਅਜੇ ਕਲੀਅਰ ਕਰਨਾ ਚਾਹੁੰਦੇ ਆ ਉਹ ਹੋ ਜੇਗੀ ਕਿਉਂਕਿ ਇਹਨਾਂ ਨੂੰ ਗਲਤਫੁਲਤ ਨਾਮ ਲੈ ਕੇ ਲੋਕ ਦੱਸਦੇ ਰਹਿੰਦੇ ਵੀ ਮੈਂ ਇਸ ਤਰ੍ਹਾਂ ਉੱਥੇ ਬੈਠਾ ਆਪਰੇਟ ਕਰ ਰਿਹਾ ਉਹ ਸਾਰਾ ਰਿਵੀਲ ਕਰਾਂਗੇ ਤੁਹਾਡਾ ਅਸਟ੍ਰੇਲੀਆ ਦਾ ਕ੍ਰੈਕਸ਼ਨ ਨੂੰ ਲੈਪਰੇਟ ਕਰਿਓ ਕਿ ਕਿਸ ਤਰ੍ਹਾਂ ਪ੍ਰਿੰਟ ਕਰਦਾ ਸੀ ਕਿ ਫੰਡਿੰਗ ਉਧਰ ਜਾਂਦੀ ਸੀ ਇਧਰ ਆਉਂਦੀ ਸੀ ਮੈਂ ਭਾਈ ਸਾਹਿਬ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਵੀ ਅਸੀਂ ਉਹ ਜਿਹੜਾ ਫਾਈਨੈਂਸ਼ੀਅਲ ਐਂਗਲ ਉਹਨੂੰ ਵੀ ਅਸੀਂ ਬਹੁਤ ਡੀਪਲੀ ਕਰ ਰਹੇ ਹਵਾਲਾ ਵਾਲਾ ਐਂਗਲ ਉਹ ਮੈਂ ਇਸ ਟੇ ਤੇ ਨਹੀਂ ਰਿਵੀਲ ਕਰ ਰਿਹਾ बिकॉज ਆਫ ਇਹ ਸਾਰੇ ਬੰਦੇ ਸਾਡੀ ਗ੍ਰਿਫਟ ਚੋਂ ਬਾਹਰ ਨਿਕਲ ਜਾਣਗੇ ਜਿਹੜੇ ਬਹੁਤ ਚੁੱਕੇ ਨੇ ਕੋਈ ਇਹਨਾਂ ਨੇ ਦੱਸਿਆ ਵੀ ਜਿਹੜੇ ਹੁਣ ਆਪਾਂ ਵਿਆਹ ਮੈਪਨ ਦਾ ਪਾ ਫੜ ਲਿਆ ਇਹ ਕਿ ਜੇਕਰ ਇਹਨਾਂ ਨੇ ਪਹਿਲਾਂ ਲਾਇਆ ਉਹ ਅਜੇ ਕਲੀਅਰ ਕਰਨਾ ਹੈ ਨਾ ਤਾਂ ਉਹ ਵੀ ਕਿੰਨੇ ਟੋਟਲ ਵੈਪਨ ਆਏ ਨੇ ਯਾਰ ਵੱਧ ਇਹੋ ਜਿਹੀ ਨੇ ਕਿ ਲੋਕ ਫੇਸ ਤੇ ਵੀ ਕੰਮ ਕਰ ਰਹੇ ਆ ਇਹ ਖਬਰਾਂ ਦੀ ਕਿ ਵੈਪਨ ਉਹ ਵੀ ਪੜੇ ਨੇ ਯਾਰ ਵੈਪਨ ਮੈਂ ਤੁਹਾਨੂੰ ਕਿਹਾ ਹੋਰ ਫੜਾਂਗੇ ਮੈਂ ਤਾਂ ਤੁਹਾਨੂੰ ਦੱਸ ਰਿਹਾ ਬਿਕੋਜ਼ ਸਾਨੂੰ ਪਤਾ ਕਿ ਜਿਹੜੇ ਬੰਦੇ ਲੈ ਕੇ ਜਾ ਚੁੱਕੇ ਡਿਲੀਵਰੀ ਉਹਨਾਂ ਤੋਂ ਵੀ ਰਿਕਵਰ ਕਰਨੇ ਆ ਤਾਂ ਮੈਂ ਇਸ ਸਟੇਜ ਤੇ ਉਹਨਾਂ ਦੇ ਨਾਮ ਅਸੀਂ ਸ਼ੇਅਰ ਨਹੀਂ ਕਰ ਰਹੇ ਹਾਂਜੀ ਕਿੰਨੇ ਦਾ ਪਤਾ ਹੈ ਨਾਲ ਕੰਮ ਆ ਅਸਟਰੀਆ ਦੇ ਸਿਧਾ ਅਰਬ ਵਿੱਚ ਕੋਈ ਜਾਂਦਾ ਸੀ ਇਹ ਦੇਖਦੇ ਆਂ ਉਹਦਾ ਪਾਸਪੋਰਟ ਵਗੈਰਾ ਡਿਟੇਲਸ ਮੰਗਾਈਆਂ ਵੀ ਕਦੋਂ ਗਿਆ ਬੰਦਾ ਵੀ ਅਗਲਾ ਆਪਣੀ ਪੂਰੀ ਗੱਲ ਇਹਨਾਂ ਨੂੰ ਵੀ ਨਹੀਂ ਦੱਸਦਾ ਵੀ ਮੈਂ ਕਿਸ ਤਰ੍ਹਾਂ ਗਿਆ ਕਿਸ ਫੇਸ ਤੇ ਉਹ ਸਾਰਾ ਅਸੀਂ ਔਨ ਰਿਕਾਰਡ ਲਿਆ ਕੇ ਔਰ ਪਾਸਪੋਰਟ ਦਾ ਟਰੈਵਲ ਦਾ ਸਾਰਾ ਦੇਖਾਂਗੇ ਵੀ whether it is a fake passport original passport ਸਟੂਡੈਂਟ ਗਿਆ ਬਿਜ਼ਨਸ ਵੀਜ਼ੇ ਤੇ ਗਿਆ ਕੀ ਗਿਆ ਇਹਨੂੰ ਪਤਾ ਲੱਗ ਜਾਂਦਾ ਕਿ ਸੇਮ ਫੈਕਟਰੀ ਤੋਂ ਬਣੇ ਜਿਹੜੇ ਬੰਦੇ ਪਹਿਲਾਂ ਵੀ ਆਏ ਸੀਗੇ ਇਹ ਤਾਂ ਕੋਈ ਡਿਫਰੈਂਟ ਫੈਕਟਰੀਆਂ ਤੋਂ ਬਣੇ ਕੱਪ ਯਾਰ ਉਹ ਅਸੀਂ ਬੰਦਾ ਆਈਡੈਂਟੀਫਾਈ ਕੀਤਾ ਪਾਰਟੀ ਉੱਤੇ ਕਹਿ ਰਹੀ ਹੈ ਯਾਰ ਉਹ ਹੀ ਤਾਂ ਅੰਦਰ ਸੈਨੇ ਉਹ ਆਪਾਂ ਤਾਂ ਐਸਟੇ ਨਹੀਂ ਦੂਵੀਲ ਕਰੇ ਫਿਰ ਉਹ ਬੰਦੇ ਸਾਰੇ ਆਪਣੀ ਗ੍ਰਿਫਤੋ ਬੰਦਾ ਭੱਜ ਜਾਂਦਾ ਇੱਕ ਵਾਰ ਮੀਡੀਆ ਚ ਸੁਣ ਕੇ ਵੀ ਆ ਮੇਰਾ ਨਾਮ ਆ ਗਿਆ ਉਹ ਤੇ ਫਲਾਣੇ ਦਾ ਆ ਗਿਆ ਬਟ ਆਈ ਤੁਹਾਨੂੰ ਇੱਕ ਗੱਲ ਮੈਂ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਬੜਾ ਅੱਛਾ ਇਹਨੂੰ ਸਿਗਨੀਫੀਕੈਂਟ ਮੈਂ ਮੰਨਦਾ ਕਿ ਇੰਨੇ ਜ਼ਿਆਦਾ ਵੈਪਨ ਆਪਾਂ ਫੜ ਲਏ ਔਰ ਸੱਤ ਬੰਦੇ ਫੜੇ ਗਏ ਸਾਰਾ ਨੈਟਵਰਕ ਸਮੈਸ਼ ਹੋ ਗਿਆ ਇਹ ਕਿਸੇ ਨਾਲ ਲੱਗ ਰਿਹਾ ਕਿ ਤੁਸੀਂ ਤੁਸੀਂ ਕਿੱਥੇ ਰੱਖ ਕੇ ਕਿੱਥੇ ਰੱਖ ਕੇ ਫਿਰਦੇ ਹੋ ਪਰ ਕੋਈ ਜਗ੍ਹਾ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਲੋਕਾਂ ਦੀ ਹੁੰਦੀ ਹੈ ਕਿ ਉਹ ਲੈਂਡਮਾਰਕ ਬਣਾ ਲਿਆ ਕਿਸੇ ਮੀਲ ਪੱਥਰ ਤੇ ਬਣਾ ਲਿਆ ਕਿਸੇ ਦਰਖਤ ਦੀ ਨਿਸ਼ਾਨੀ ਲਾ ਲਈ ਉਹ ਪਤਾ ਹੀ ਹੈ ਪੁਰਾਣੇ ਜਿਹੜੇ ਮੋਟ ਸਪਰਿੰਡੀ ਕ੍ਰਿਮੀਨਲਸ ਹੈ ਸਰ ਇਹ ਜਿਹੜੇ ਲੜਕੀ ਲੱਗ ਰਹੀ ਹੈ ਜਸ